ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਸੋਹਣੇ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਸੂਟ ਦਿਖਾਏ ਆ ਜੀ। ਕੁਝ ਸੂਟ ਆਪਾਂ ਨਾਲ ਟੈਬੀ ਦੇ ਵੀ, ਟੈਬੀ ਲਾਈਨਿੰਗ ਦੇ ਵੀ ਦਿਖਾਏ ਆ ਜੀ ਦੁਪੱਟੇ ਵਾਲੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਮੇਰੇ ਚੈਨਲ ਤੇ ਨਵੇਂ ਆ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਆਪਣੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਆ। ਤੇ ਬਹੁਤ ਸੋਹਣੀ ਅੱਜ ਕਲੈਕਸ਼ਨ ਲੈ ਕੇ ਆਏ ਆ ਜੀ ਆਪਾਂ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਪ੍ਰਿੰਟਡ ਸੂਟਾਂ ਵਾਲੀ ਵੀਡੀਓ ਨੂੰ ਇੰਨਾ ਪਸੰਦ ਕਰਿਆ। ਉਮੀਦ ਹੈ ਜੀ ਅੱਜ ਵਾਲੀ ਵੀਡੀਓ ਵੀ ਤੁਹਾਨੂੰ ਬਹੁਤ ਪਸੰਦ ਆਊਗੀ, ਅੱਜ ਵਾਲੇ ਸੂਟ ਵੀ ਤੁਹਾਨੂੰ ਬਹੁਤ ਪਸੰਦ ਆਉਣਗੇ ਜੀ। ਬਹੁਤ ਸੋਹਣੇ ਸੂਟ ਹੈ ਜੀ ਤੇ ਬਹੁਤ ਹੀ ਜ਼ਿਆਦਾ ਇਹਨਾਂ ਦੇ ਪਿਆਰੇ ਕਲਰ ਹੈ। 100% ਪਿਓਰ ਕੁਆਲਿਟੀ ਹੈ ਜੀ ਆਪਣੇ ਕੋਲੇ। ਸਾਰੇ ਸੂਟ ਬ੍ਰਾਂਡਡ ਆਉਣਗੇ ਜੀ, ਨਾਨ ਬ੍ਰਾਂਡਡ ਕੱਪੜਾ ਆਪਣੇ ਕੋਲੇ ਨਹੀਂ ਹੁੰਦਾ। ਸਾਰਾ ਸਟੱਫ ਆਪਾਂ ਬ੍ਰਾਂਡਡ ਰੱਖਦੇ ਹਾਂ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਟੈਬੀ ਲਾਈਨਿੰਗ ਦਾ ਸ਼ਰਟ ਆਊਗੀ ਜੀ, ਨਾਲ ਟੈਬੀ ਲਾਈਨਿੰਗ ਦਾ ਹੀ ਦੁਪੱਟਾ ਆਊਗਾ। ਪਲੇਨ ਬਾਟਮ ਹੈ ਜੀ ਇਹਨਾਂ ਨਾਲ ਤੇ ਸਟੱਫ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ। ਤੇ ਬਹੁਤ ਸੋਹਣਾ ਸੌਫਟ ਫੈਬਰਿਕ ਹੈ ਜੀ, ਬਹੁਤ ਸੋਹਣਾ ਬਾਟਮ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਨਾਲ WhatsApp ਤੇ ਗੱਲ ਕਰ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾਉਣਾ ਹੋਵੇ, hand work, machine work, paint work, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਵਰਕ ਸਾਡੇ ਤੋਂ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ 100% ਕਾਟਨ, ਕੈਮਰਿਕ ਕਾਟਨ ਦੇ ਆਉਣਗੇ ਜੀ। ਨਾਲ ਇਹਨਾਂ ਦੇ ਸੁਪਰ ਨੈੱਟ ਦਾ ਦੁਪੱਟਾ ਆਊਗਾ ਜੀ। ਦੁਪੱਟੇ ਦੀ ਕੱਟ ਪੂਰੀ 2.5 ਮੀਟਰ ਦੀ ਹੋਊਗੀ ਜੀ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ ਤੇ ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ। ਤੁਸੀਂ ਇਹਨਾਂ ਦੇ ਉੱਪਰ ਵੀ ਬਾਟਮ ਤੇ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਐਸੇ ਤਰ੍ਹਾਂ ਆਪਦਾ ਪਿਆਰ ਸਾਡੇ ਨਾਲ ਬਣਾਈ ਰੱਖਿਓ ਜੀ, ਸਾਡੇ ਨਾਲ ਆਪਦਾ ਸਾਥ ਸਾਨੂੰ ਬਣਾਈ ਰੱਖਿਓ ਜੀ। ਸਾਨੂੰ ਤੁਹਾਡੇ ਸਾਥ ਦੀ, ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਤੇ ਆਪਣੇ ਚੈਨਲ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਭੈਣਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਵੀਡੀਓ ਦੇ ਵਿੱਚ ਬਹੁਤ ਸੋਹਣੇ ਸੂਟ ਦਿਖਾਉਣੇ ਆ ਜੀ, ਬਹੁਤ ਸੋਹਣੇ ਤੇ ਪਿਆਰੇ ਇਹਨਾਂ ਦੇ ਕਲਰ ਹੁੰਦੇ ਆ। ਬਿਲਕੁਲ ਵੀ ਇਹ ਖਰਾਬ ਹੋਣ ਵਾਲਾ ਸਟੱਫ ਨਹੀਂ ਹੁੰਦਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਆਪਣੇ ਤੋਂ ਸੂਟ ਕਸਟਮਾਈਜ਼ ਕਰਵਾਉਣਾ ਤਾਂ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਤੇ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you.